ਮੁੱਲ ਪਾਉਂਦੇ ਤੁਸੀਂ ਮੇਰੀਆਂ ਦੋ ਰਾਤਾਂ ਕੜਾਈਆਂ ਦਾ।
ਹਾਂ ਠੀਕ ਆ।
ਇੱਕ ਤਾਂ ਮੇਰਾ ਮਰ ਗਿਆ, ਦੂਜਾ ਤੁਸੀਂ ਕਹਿੰਦੇ ਮੈਨੂੰ ਦੇ ਦੇ, ਮੇਰਾ ਤਾਂ ਬੱਚੇ ਭੁੱਖੇ। ਮੈਂ ਉਹ ਕਹਿੰਦਾ ਪੈਸੇ ਚੱਕ ਤੂੰ ਨਵੇਂ ਲਿਆ, ਦੋ ਛੱਡ ਚਾਰ ਲਿਆ ਜਾਏ,
ਹੂੰ। ਅੱਛਾ, ਇਹ ਸਾਨੂੰ ਦੇ।
ਇਹ ਸਾਨੂੰ ਦੇ ਦੇ। ਤੇਰਾ ਇੱਕ ਮਰ ਗਿਆ ਅਸੀਂ ਲੈਣਾ, ਤੂੰ ਝੋਟੀ ਚਾਰ ਲਿਆ, ਦੋ ਨੂੰ ਅੱਜ ਜੋੜਾ ਕਰ, ਦੋ ਨੂੰ ਕੱਲ ਨੂੰ ਜੋੜ ਲਿਆ ਕਰੀ।
ਠੀਕ ਆ।
ਉਹ ਤੂੰ ਟਰਨ ਬਾਈ ਟਰਨਾ ਬਣਾ ਲਾ।
ਹਾਂ।
ਮੰਨ ਲਾ ਦੋ ਹਜ਼ਾਰ ਦੇ ਆਉਂਦੇ ਨੇ ਦੋ, ਤੂੰ ਪੰਜ ਹਜ਼ਾਰ ਚੱਕ, ਵਧੀਆ ਹੀ ਨਹੀਂ ਉਦੋਂ ਹਾਂ ਐਡਵਾਂਸ ਹੀ ਦੇ ਦਸ ਹਜ਼ਾਰ।
ਹੂੰ। ਲਿਆਈ ਪੂਰੇ ਟੌਪ ਦੇ ਪੈਸੇ ਹੈਗੇ ਦੀ ਕੋਲੇ। ਹੂੰ।
ਤੇਲੀ ਨੂੰ ਵੀ ਖੁਸ਼ੀ ਹੋਗੀ ਵੀ ਗੱਲ ਪੱਕੀ ਆ ਯਾਰ, ਦੋ ਜੋੜ ਲਿਆ ਕਰਾਂ, ਜੇ ਕੋਈ ਢਿੱਲ ਮੱਠ ਹੋਇਆ ਕਰੂਗੀ
ਹਾਂ
ਤਾਂ ਵੀ ਕੀ ਹੈ।
ਠੀਕ ਹੈ।
ਉਹਨਾਂ ਨੂੰ ਬਿਜਲੀ ਕਹਾਣੀ ਦਾ ਪਤਾ ਨਹੀਂ ਸੀ ਵੀ ਵਿੱਚੋਂ ਰੰਗ ਕੀ ਕਰਵਾ ਨੇ।
ਜੇ ਜਿਹੜੀ ਉਹਨਾਂ ਨੇ ਸੁਣੀ ਆ ਰਾਤ ਨੂੰ।
ਸੁਣੀ ਗੱਲ ਰਾਤ ਦੀ
ਹੂੰ।
ਭਾਈ ਤੇਲੀ ਨੂੰ ਕਹਿੰਦੇ ਹੁਣ ਅਸੀਂ ਪੰਜ ਚਾਰ ਦਿਨ ਰਹਾਂਗੇ ਵੀ ਇੱਥੇ ਹੋਰ, ਤੂੰ ਪੈਸੇ ਚੱਕ, ਗੱਲ ਹੀ ਕੋਈ ਨਹੀਂ, ਤੂੰ ਟੈਨਸ਼ਨ ਕਾਹਦੀ ਲੈਣਾ, ਖਰਚਾ ਪਾਣੀ ਚੱਕ, ਜਵਾਕਾਂ ਲਿਆ ਰਾਸ਼ਨ ਪਾਣੀ
ਅੱਛਾ। ਹਾਂ, ਪੂਰਾ ਫੁੱਲ ਪੈਸੇ ਹੈਗੇ ਤੀ ਰਾਜੇ ਦੇ।
ਪੈਸੇ। ਢੰਡੋਰਾ ਵਿੱਟਦਾ ਢੋਲ ਵਜਾਦਾ ਵੀ ਜਿਹਨੂੰ ਜਿੰਨੇ ਕਰਜ਼ੇ ਦੀ ਲੋੜ ਆ ਮਿੱਤਰੋ ਲੈ ਲਓ ਪੈਸੇ, ਜਿੰਨਾ ਜੀ ਕਰਦਾ ਲੈ ਲਓ, ਵੀ ਅਗਲੇ ਜਨਮ ਚ ਲਊਂਗਾ ਪੈਸੇ ਮੈਂ ਵਾਪਸ ਇਹ,
ਹੂੰ। ਹਾਂ ਹਾਂ। ਹੂੰ। ਠੀਕ ਹੈ,
ਵੀ ਕੋਈ ਟੈਨਸ਼ਨ ਨਹੀਂ, ਜਿੰਨੇ ਜੀ ਕਰਦਾ ਲੈ ਲਓ, ਆ ਕੇ ਲੈ ਜਾਓ, ਲਿਖਤ ਪੜਤ ਕਰਾਂਗੇ।
ਆ ਕੇ ਲੈ ਜਾਓ।
ਹੁਣ ਕੋਈ ਨਹੀਂ ਲੈਣਾ ਪੈਸਾ ਉਹ ਤੋਂ, ਇਹ ਵੀ ਲਿਖਤ ਪੜਤ ਕਰਾਂਗੇ, ਅਗਲੇ ਜਨਮ ਚ ਲਵਾਂਗੇ।
ਠੀਕ ਹੈ।
ਤੇ ਭਾਈ ਮੱਚ ਗਈ ਹਾਹਾਕਾਰ ਸਾਰੇ ਪਿੰਡਾਂ ਦੇ ਵਿੱਚ। ਔਰ ਲੋਕ ਉਦੋਂ ਸੱਤ ਯੁੱਗੀ ਸੀਗੇ, ਚਾਰ ਯੁੱਗ ਨੇ ਇਹ।
ਠੀਕ ਹੈ।
ਇਹ ਯੁੱਗਾਂ ਬਾਰੇ ਵੀ ਆਪਾਂ ਕਦੇ ਫੇਰ ਗੱਲ ਕਰਾਂਗੇ, ਹੁਣ ਤਾਂ ਕਲਯੁੱਗ ਚ ਦੇ ਦੂੰ।
ਠੀਕ ਹੈ, ਛਕ ਲਾਂਗੇ।
ਪੈਸੇ ਲੈਣੇ ਹੱਥੋਂ ਪੈਸੇ ਲੈ ਲਾ। ਉਹ ਭਾਈ ਕੋਲੇ ਸੀ, ਦੇਖ ਲੈ ਪੈਸਾ ਬੋਲਦਾ।
ਹਾਂ, ਪੈਸੇ ਕੋਲੇ ਤੀ। ਹਾਂ, ਠੀਕ ਹੈ।
ਤੇ ਤੇਲੀ ਕਹਿੰਦਾ ਵੀ ਪੈਸਾ ਤਾਂ ਨਹੀਂ ਮੈਂ ਲੈਂਦਾ ਮਿੱਤਰੋ ਤੋਂ ਕੋਈ, ਜਿਹੋ ਜਿਹਾ ਅੰਨ ਪਾਣੀ ਮੇਰੇ ਘਰੇ ਬਣੂਗਾ ਵੀ ਮੈਂ ਤੁਹਾਨੂੰ ਛਕਾ ਦੂੰ, ਤਿਆਰ ਹਾਂ ਛਕਾਉਣ ਨੂੰ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਨੋ ਟੈਨਸ਼ਨ ਆ।
ਹੂੰ। ਹੂੰ।
ਤੇ ਜੀ ਪੈ ਗਏ ਭਰਾਵਾ ਉਹ।
ਠੀਕ ਹੈ।
ਉਹ ਸਤਯੁਗ ਦਾ ਸਮਾਂ ਸੀਗਾ ਜਦੋਂ ਝੋਟੇ ਆਪਸ ਵਿੱਚ ਹੀ ਗੱਲਾਂ ਕਰਦੇ ਨੇ ਰਾਤ ਨੂੰ, ਟਿਕੀ ਰਾਤ ਤੋਂ।
ਹੂੰ। ਅੱਛਾ।
ਉਹਦੀ ਇੱਕ ਬੰਦੇ ਦੀ ਅੱਖ ਖੁੱਲ ਗਈ, ਉਹਨੇ ਦੂਜੇ ਨੂੰ ਵੀ ਐਂ ਠਾਲਤਾ, ਮਤਲਬ ਕਹਿੰਦਾ ਸੁਣੋ ਮੇਰੇ ਆਹ ਝੂਠੇ ਗੱਲਾਂ ਕਰ ਦਿੰਦੇ ਹੋ।
ਅੱਛਾ।
ਇੱਕ ਝੋਟਾ ਦੂਜੇ ਝੋਟੇ ਨੂੰ ਕਹਿੰਦਾ ਯਾਰ ਜਿਹੜਾ ਰਾਜੇ ਦਾ ਫਲਾਨਾ ਹਾਥੀ ਹੈ ਵੀ ਇਹਨੇ ਸਾਨੇ ਮੇਰੇ ਤੋਂ ਕਰਜ਼ਾ ਲਿਆ ਸੀ ਪਿਛਲੇ ਜਨਮ 'ਚ।
ਹੂੰ। ਠੀਕ ਹੈ। ਹਾਂਜੀ ਦੋਸਤੋ, ਅੱਜ ਫੇਰ ਆਪਾਂ ਮੋਟਰ ਤੇ ਆਏ ਆ ਮੇਰੇ ਮਿੱਤਰ ਕੋਲੇ, ਤੁਹਾਡੇ ਨਾਲ ਸਾਂਝੀਆਂ ਕਰਦੇ ਹੁੰਦੇ ਆ ਗੱਲਾਂ ਕੰਮ ਦੀਆਂ, ਵਧੀਆ ਵੀਡੀਓ ਪਾਉਂਦੇ ਹੁੰਦੇ ਆ। ਜੰਗ ਕੋਲੇ। ਜੰਗ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਜੰਗ, ਹੋਰ ਠੀਕ ਠਾਕ ਆ?
ਹਾਂਜੀ ਵੀਰੇ ਵਧੀਆ ਜੀ।
ਮੇਲੇ ਤੇ ਗਿਆ ਤੀ, ਵਧੀਆ ਲੰਘਿਆ?
ਮੇਲੇ ਦਾ ਕੀ ਅੰਤ ਹੈ ਜੀ, ਮੇਲੇ ਤਾਂ ਤੀਆਂ ਵਰਗੀਆਂ ਹੁੰਦੇ ਨੇ। ਮੇਲਾ ਤਾਂ ਤੁਹਾਨੂੰ ਦਿਖਾਈਏ ਕਦੇ, ਤੁਸੀਂ ਆਉਂਦੇ ਹੀ ਨਹੀਂ ਹੈਗੇ ਮੇਲੇ ਤੇ, ਤੁਹਾਨੂੰ ਦਿਖਾਵਾਂਗੇ, ਤੁਸੀਂ ਆਪਦੇ ਮੂੰਹੋਂ ਮੰਨੋਗੇ ਵੀਰੇ। ਆਪਣੇ ਪਿੰਡੋਂ ਇੱਕ ਹੀ ਦੋ ਬੰਦਿਆਂ ਨੂੰ ਗਏ ਸੀ, ਆਪਾਂ ਕੋਈ ਬੜਾਈ ਨਹੀਂ ਕਰਦੇ ਆਪਦੀ, ਬੰਦੇ ਅਨਨੋਨ ਮੰਨਦੇ ਨੇ।
ਠੀਕ ਆ। ਠੀਕ ਹੈ।
ਸਾਡੀ ਐਸੋਸੀਏਸ਼ਨ ਬਣੀ ਵੀ ਆ, ਸਮਝ ਲੈ ਗੱਲ।
ਠੀਕ ਹੈ।
ਊਂ ਤਾਂ ਦੋ ਬਣੀਆਂ ਵੀ ਨੇ, ਪੁਰਾਣੀ ਇੱਕ ਨਵੀਂ ਆ।
ਠੀਕ ਹੈ।
ਚਲੋ ਦੋਨੇ ਹੀ ਆਪਣੇ ਮਿੱਤਰ ਨੇ, ਜਾਣੀ ਹੁਣ ਮੈਂ ਨਵੀਂ ਦੇ ਵਿੱਚ ਆ, ਪੁਰਾਣੀ ਤਾਂ ਆਪਾਂ ਛੱਡਤੀ।
ਠੀਕ ਹੈ। ਠੀਕ ਹੈ। ਅੱਛਾ ਜੰਗ, ਅੱਜ ਅੱਜ ਵਾਲੀ ਜਿਹੜੀ ਆਪਣੀ ਕਹਾਣੀ ਆ, ਇਹਦੇ ਬਾਰੇ ਜਿਹੜਾ ਆਪਾਂ ਦਰਸ਼ਕਾਂ ਨਾਲ ਗੱਲ ਕਰਦੇ ਆ ਸਾਂਝੀ, ਕਿ ਜਿਹੜਾ ਇਹਦੇ ਵਿੱਚ ਆਪਾਂ ਦੱਸਿਆ ਵੀ ਜਿਹੜਾ ਪਿਛਲੇ ਜਨਮਾਂ ਦਾ ਲੈਣ ਦੇਣ ਸਿਆਣੇ ਬੰਦੇ ਕਹਿੰਦੇ ਹੁੰਦੇ ਸੀ ਵੀ ਅੱਗੇ ਆਉਂਦਾ ਹਨਾ, ਜਿਹੜੀ ਇਹਦੇ ਬਾਰੇ ਫਿਰ ਤੁਹਾਡੇ ਕੀ ਵਿਚਾਰ ਨੇ?
ਹਾਂਜੀ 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 ਹਾਂਜੀ।
ਤੁਸੀਂ ਜਿਹੜੀ ਕਹਾਣੀ ਆ ਜਿਹੜੀ ਆਪਾਂ ਦੱਸਣੀ ਆ, ਲੋਕਾਂ ਨਾਲ ਸਾਂਝੀ ਕਰਨੀ ਆ, ਉਹਨੂੰ ਕਰੋ ਜੀ ਸ਼ੁਰੂ ਫਿਰ।
ਗੱਲ ਇਹ ਆ ਬਾਈ ਜੀ,
ਹੂੰ।
ਬਈ ਇੱਥੇ ਚਲੋ ਆਪਣੇ ਪਿੰਡਾਂ ਦੇ ਵਿੱਚ ਕਈ ਕਿਸਮ ਦੀ ਦੁਨੀਆ ਰਹਿੰਦੀ ਆ। ਕਈ ਨੂੰ ਤਾਂ ਇਹ ਹੁੰਦਾ ਵੀ ਜਦੋਂ ਬੰਦਾ ਮਰ ਗਿਆ ਤਾਂ ਸਰ ਗਿਆ, ਨਿਬੜ ਗਿਆ ਬੰਦਾ।
ਹਾਂ, ਨਿਬੜ ਗਿਆ ਕੰਮ,
ਚਲੋ ਤੁਹਾਡੇ ਧਰਮ ਦੇ ਵਿੱਚ ਦਫਨਾ ਦਿੰਦੇ ਨੇ, ਸਾਡੇ ਸੰਸਕਾਰ ਕਰ ਦਿੰਦੇ ਨੇ, ਤੇ ਕਈ ਧਰਮਾਂ ਦੇ ਵਿੱਚ ਜਲ ਪ੍ਰਵਾਹ ਵੀ ਕਰਦੇ ਨੇ ਭਾਈ।
ਠੀਕ ਹੈ। ਠੀਕ ਹੈ।
ਚਲੋ ਉਹ ਤਾਂ ਗੱਲਾਂ ਛੱਡੋ ਤੁਸੀਂ, ਆਪਾਂ ਕੋਈ ਮਤਲਬ ਨਹੀਂ ਆਪਦੇ ਧਰਮ ਦਾ ਮੈਟਰ।
ਠੀਕ ਹੈ। ਠੀਕ ਹੈ।
ਤੇ ਇਹ ਯਾਨੀ ਵਿੱਚ ਬੰਦੇ ਕਹਿੰਦੇ ਰੱਬ ਹੈ ਹੀ ਨਹੀਂ, ਇਹ ਵੀ ਮੈਂ ਤੁਹਾਨੂੰ ਦੱਸਦਾ ਛੋਟੀ ਵੀਡੀਓ ਦੇ ਜ਼ਰੀਏ।
ਠੀਕ ਹੈ।
ਰੱਬ ਹੈਗਾ ਵੀ ਆ, ਰੱਬ ਹੈ ਵੀ ਨਹੀਂ।
ਠੀਕ ਹੈ। ਅੱਛਾ, ਰੱਬ ਹੈਗਾ ਵੀ ਹੈ, ਰੱਬ ਹੈ ਵੀ।
ਹੁਣ ਗੱਲਾਂ ਤੋਂ ਨਹੀਂ ਹੈ।
ਠੀਕ ਹੈ।
ਇਹ ਕਦੇ ਫੇਰ ਤੁਹਾਨੂੰ ਦੱਸਾਂਗੇ ਇਹਦੇ ਬਾਰੇ ਵੀ ਗੱਲ ਵੀ ਹੈਗਾ ਤੇ ਨਾ ਹੈਗਾ ਦਾ ਵਚਨ।
ਆਪ ਅੱਜ ਅੱਜ ਵਾਲੀ ਵੀਡੀਓ ਦੇ ਉੱਪਰ ਆਈਏ।
ਅੱਜ ਵਾਲੇ ਮੁੱਦੇ ਤੇ ਆਪਾਂ ਆਉਂਦੇ ਆ।
ਹਾਂ।
ਉਹ ਬਾਈ ਕੀ ਹੋਇਆ ਨਾ, ਰਾਜਾ ਸੀ ਕੋਈ,
ਅੱਛਾ।
ਉਹਨਾਂ ਨੇ ਢੰਡੋਰਾ ਪਿੱਟਦਾ, ਢੋਲ ਵਜਾਤਾ ਵੀ ਜਿਹਨੂੰ ਜਿੰਨੇ ਕਰਜ਼ੇ ਦੀ ਲੋੜ ਆ ਮਿੱਤਰੋ ਲੈ ਲਓ ਪੈਸੇ, ਜਿੰਨਾ ਜੀ ਕਰਦਾ ਲੈ ਲਓ, ਵੀ ਅਗਲੇ ਜਨਮ ਚ ਲਊਂਗਾ ਪੈਸੇ ਮੈਂ ਵਾਪਸ ਇਹ,
ਹੂੰ। ਹਾਂ ਹਾਂ। ਹੂੰ। ਠੀਕ ਹੈ।
ਵੀ ਕੋਈ ਟੈਨਸ਼ਨ ਨਹੀਂ, ਜਿੰਨੇ ਜੀ ਕਰਦਾ ਲੈ ਲਓ, ਆ ਕੇ ਲੈ ਜਾਓ, ਲਿਖਤ ਪੜਤ ਕਰਾਂਗੇ, ਹੁਣ ਕੋਈ ਨਹੀਂ ਲੈਣਾ ਪੈਸਾ ਉਹ ਤੋਂ, ਇਹ ਵੀ ਲਿਖਤ ਪੜਤ ਕਰਾਂਗੇ, ਅਗਲੇ ਜਨਮ ਚ ਲਵਾਂਗੇ।
ਆ ਕੇ ਲੈ ਜਾਓ। ਠੀਕ ਹੈ।
ਤੇ ਭਾਈ ਮੱਚ ਗਈ ਹਾਹਾਕਾਰ ਸਾਰੇ ਪਿੰਡਾਂ ਦੇ ਵਿੱਚ। ਔਰ ਲੋਕ ਉਦੋਂ ਸੱਤ ਯੁੱਗੀ ਸੀਗੇ, ਚਾਰ ਯੁੱਗ ਨੇ ਇਹ।
ਠੀਕ ਹੈ।
ਇਹ ਯੁੱਗਾਂ ਬਾਰੇ ਵੀ ਆਪਾਂ ਕਦੇ ਫੇਰ ਗੱਲ ਕਰਾਂਗੇ, ਹੁਣ ਤਾਂ ਕਲ ਯੁੱਗ ਚੱਲਦਾ।
ਠੀਕ ਹੈ।
ਤੇ ਜੀ ਉਹ ਬੰਦੇ ਮਤਲਬ ਹੋਰ ਦਾ ਲੋਕ ਸਾਰੇ ਆਪੋ ਆਪਣੇ ਸਾਈ ਵਾਈ ਹੋ ਗਏ ਯਾਰ, ਕਹਿੰਦੇ ਆਪਾਂ ਕੀ ਲੈਣਾ ਕੰਮਾਂ ਤੋਂ।
ਠੀਕ ਹੈ।
ਦੋ ਬੰਦੇ ਸੀਗੇ, ਬੰਦੇ ਸੀ ਪੂਰੇ ਇਲਤੀ ਨਸ਼ੇੜੀ ਬੰਦੇ ਕਹੀਏ ਜਿਨ੍ਹਾਂ ਨੂੰ ਅੱਜ ਆਪਾਂ, ਉਹ ਉਸ ਤਰ੍ਹਾਂ ਦੇ ਬੰਦੇ ਸੀ ਉਹ ਉਸ ਸਮੇਂ ਦੇ।
ਠੀਕ ਹੈ। ਠੀਕ ਹੈ।
ਉਹ ਕਹਿੰਦੇ ਕਹਾਂ ਜਨਮ ਕਿਹਨੇ ਦੇਖਾ, ਮਰ ਗਿਆ ਤਾਂ ਸਰ ਗਿਆ, ਚੱਕਣਗੇ ਫੂਕਣਗੇ ਬਸ ਨਿਬੜੀ ਗੱਲ।
ਹਾਂ। ਹੂੰ।
ਭਾਵੇਂ ਜਦ ਜਿਹੜਾ ਲੰਘਦਾ ਉਹੀ ਚੰਗਾ, ਪਰ ਰੁਪਈਏ ਮਤਲਬ ਜਿੰਨੀ ਕੁ ਆਪਣੀ ਉਮਰ ਰਹਿੰਦੀ ਆ, ਚਾਲੀ ਸਾਲ ਰਹਿੰਦੀ ਆ, ਵੀਹ ਸਾਲ ਰਹਿੰਦੀ ਆ, ਉਹਦੇ ਹਿਸਾਬ ਨਾਲ ਉਹਨਾਂ ਨੇ ਮਤਲਬ ਪੈਸੇ ਕਹਿੰਦੇ ਵੀ ਆਪਾਂ ਉਹ ਰਾਜੇ ਤੋਂ ਲਿਆਵਾਂਗੇ।
ਠੀਕ ਹੈ।
ਵੀ ਜਿਹੜੇ ਸਾਲ ਆਪਾਂ ਕਹਿੰਦੇ ਵੀ ਆਪਾਂ ਤਾਂ ਨਜ਼ਾਰੇ ਟੌਰ ਨਾਲ ਰਹੀਏ, ਆਪਾਂ ਜ਼ਮੀਨ ਵਗੈਰਾ ਲੈ ਲਾਂਗੇ, ਹੋਰ ਕਾਰੋਬਾਰ ਬਿਜ਼ਨਸ ਕਰ ਲਾਂਗੇ, ਵੀ ਆਪਾਂ ਨੂੰ ਮਤਲਬ ਮੰਗਣ ਦੀ ਲੋੜ ਨਹੀਂ ਪਊ ਲੋਕਾਂ ਤੋਂ।
ਠੀਕ ਹੈ।
ਜਿੱਦਾਂ ਪੈਸੇ ਉਹਨਾਂ ਨੇ ਕੇਰਾਂ ਮੰਗ ਲਏ ਸੀ, ਮੁੜ ਕੇ ਦਿੱਤੇ ਨਹੀਂ ਸੀ ਪੈਸੇ ਕਿਸੇ ਦੇ ਵੀ।
ਹਾਂ, ਮੋੜਦੇ ਹੈ ਨਹੀਂ ਸੀਗੇ।
ਨਾ ਜੀ ਨਾ ਨਾ, ਲੋਕ ਦੁਖੀ ਬਹੁਤ ਸੀ ਉਹਨਾਂ ਤੋਂ ਪਿੰਡਾਂ ਦੇ, ਜਿਵੇਂ ਆਂਢੀ ਗੁਆਂਢੀ ਸਾਰੇ ਪਿੰਡਾਂ।
ਠੀਕ ਹੈ।
ਪੈਸੇ ਬਿਲਕੁਲ ਮੋੜਨੇ ਚਾਹੀਦੇ ਨੇ, ਆਪਾਂ ਲੈ ਲੈਂਦੇ ਆ, ਵਿਆਜੂ ਵੀ ਲੈ ਲੈਂਦੇ ਆ, ਊਂ ਵੀ ਹੱਥ ਧਾਰੇ ਵੀ ਲੈਂਦੇ ਹਾਂ, ਹੱਥ ਬੰਨ੍ਹ ਕੇ ਦੇਣੇ ਚਾਹੀਦੇ ਨੇ ਅਗਲੇ ਦੇ, ਜਿਵੇਂ ਲਏ ਨੇ ਉੱਕਣੀ ਮੋੜਨੇ ਚਾਹੀਦੇ ਨੇ।
ਠੀਕ ਹੈ।
ਮੈਂ ਇਹ ਕਹਿੰਦਾ ਤੁਹਾਨੂੰ ਇਹ ਵੀਡੀਓ ਦੇ ਜ਼ਰੀਏ ਵੀ ਇਹੀ ਗੱਲ ਹੈ
ਠੀਕ ਹੈ।
ਭਾਈ। ਉਹ ਭਾਈ ਕੀ ਹੋਇਆ, ਦੋਨੇ ਬੰਦੇ ਰਾਜੇ ਦੇ ਮਹਿਲ ਨੂੰ ਤੁਰ ਪਏ ਪਿੰਡੋਂ, ਗਏ ਵੀ ਕਾਫੀ ਦੂਰ ਸੀ ਮਹਿਲ ਉਹ ਬਾਟ ਰਿਹਾਇਸ਼ ਜਿਹੜੀ ਰਾਜੇ ਦੀ।
ਹੂੰ।
ਗਏ ਵੀ ਜੀ, ਜਾ ਕੇ ਫਤਿਹ ਬੁਲਾਈ, ਕਹਿੰਦੇ ਜੀ ਦੱਸੋ ਵਜ਼ੀਰ।
ਠੀਕ ਹੈ। ਹੂੰ।
ਉਹਨੇ ਦੱਸਣਾ ਤਾਂ ਕੀ ਆ ਵੀ ਤੁਸੀਂ ਮਤਲਬ ਕੱਲ ਪਰਸੋਂ ਆਹ ਗੱਲ ਕਰੀ ਆ।
ਹੂੰ।
ਉਹ ਕਹਿੰਦੇ ਬਿਲਕੁਲ ਕਰੀਏ। ਕਹਿੰਦੇ ਵੀ ਫਿਰ ਅਸੀਂ ਤਾਂ ਪੈਸੇ ਲੈਣ ਆਏ ਆ।
ਪੈਸੇ ਲੈਣਾ। ਠੀਕ ਹੈ।
ਉਹ ਕਹਿੰਦੇ ਕੋਈ ਨਾ, ਜਿੰਨੇ ਮਰਜ਼ੀ ਲੈ ਜਾਓ, ਗੱਲ ਹੀ ਕੋਈ ਨਹੀਂ, ਤੁਸੀਂ ਰੋਟੀ ਪਾਣੀ ਛਕੋ, ਪ੍ਰਸ਼ਾਦਾ ਪਾਣੀ ਛਕੋ,
ਠੀਕ ਹੈ। ਠੀਕ ਹੈ।
ਲੈ ਜਾਓ।
ਠੀਕ ਹੈ।
ਵੀ ਰਾਜਾ ਦਾ ਹੁਕਮ ਹੈ ਵੀ ਅਗਲੇ ਜਨਮ ਚ ਲਊਂਗਾ। ਰਾਜਾ ਸਾਹਿਬ ਆਉਂਦੇ ਨੇ, ਕੋਈ ਨਾ ਤੁਹਾਡੇ ਨਾਲ ਗੱਲਬਾਤ ਕਰਦੇ ਨੇ।
ਠੀਕ ਹੈ।
ਚਲੋ ਭਾਈ ਰਾਜਾ ਸਾਹਿਬ ਆ ਗਏ, ਕਹਿੰਦੇ ਵੀ ਦੱਸੋ।
ਹੂੰ।
ਬਈ ਐਂ ਕੰਮ ਆ। ਉਹ ਕਹਿੰਦੇ ਵੀ ਗੱਲ ਲੈ ਜਾਓ ਜਿੰਨੇ ਜੀ ਕਰਦਾ, ਕੋਈ ਟੈਨਸ਼ਨ ਹੀ ਨਹੀਂ, ਨੋ ਟੈਨਸ਼ਨ ਆ ਤੁਹਾਨੂੰ, ਅਸੀਂ ਤਾਂ ਕਹਿੰਦੇ ਆ।
ਠੀਕ ਹੈ।
ਪਰ ਲਵਾਂਗੇ ਅਗਲੇ ਜਨਮ ਚ ਅਸੀਂ ਪੈਸੇ।
ਹਾਂ।
ਤੁਹਾਨੂੰ ਇਹ ਹੁਣ ਅੱਜ ਕਹਿੰਦੇ ਆ, ਲਿਖਤ ਪੜਤ ਕਰਾਵਾਂਗੇ, ਸਾਈਨ ਅੰਗੂਠਾ ਉਹ ਤੋਂ ਕਰਾਵਾਂਗੇ ਬਾਈ ਜੀ।
ਹਾਂ। ਠੀਕ ਹੈ।
ਉਹਨਾਂ ਦਾ ਚਿੱਟ ਚ ਲੱਡੂ ਫੁੱਟਦੇ, ਕਹਿੰਦੇ ਪੈ ਜਾ ਮੈਂ ਸਾਈਨ ਅੰਗੂਠਾ ਕਰ ਦਾਂਗੇ, ਮਰ ਕੇ ਤੇ ਸਰ ਗਏ, ਉਹਨੇ ਨਹੀਂ ਲੈ ਲਿਆ ਵੀ ਅਗਲੇ ਜਨਮ ਚ ਲੈ ਲਾਂਗੇ।
ਹਾਂ, ਇਹ ਐਤਕੀ ਤਾਂ ਕੁਛ ਲੈਣਾ ਹੀ ਹੈ ਨਹੀਂ,
ਲੈਣਾ ਹੀ ਹੈ ਨਹੀਂ ਵੀ ਅਗਲਾ ਮੂਹਰਲਾ ਜਨਮ ਕਿਹਨੇ ਦੇਖਿਆ।
ਉਹ ਫੇਰ ਦੇਖਾਂਗੇ ਜਿਹੜੀ ਗੱਲ ਹੋ।
ਹਾਂ,
ਅੱਛਾ।
ਉਹ ਭਰਾਵਾ ਕੀ ਹੋਇਆ, ਲਿਖਤ ਪੜਤ ਕਰਦਿਆਂ ਨੂੰ ਸੌ ਛਾਪੇ ਇੱਕ ਵੇਲਾ ਹੋ ਗਿਆ।
ਠੀਕ। ਅੱਛਾ।
ਭਾਈ ਉਹਨਾਂ ਨੇ ਪੈਸੇ ਦਿੱਤੇ।
ਠੀਕ ਹੈ।
ਉਹ ਕਹਿੰਦੇ ਵੀ ਜਾਓ। ਉਹ ਕਹਿੰਦੇ ਜੀ ਅਸੀਂ ਤਾਂ ਰਾਤ ਕਰੋ। ਕਹਿੰਦੇ ਤੁਹਾਡਾ ਰਾਤ ਕੱਟਣ ਦੀ ਗੱਲ ਨਹੀਂ ਹੋਈ, ਤੁਹਾਡੇ ਨਾਲ ਪੈਸਿਆਂ ਦੀ ਗੱਲ ਜਿੰਨੀ ਹੋਈ ਆ ਨਿਬੜ ਗਈ। ਗੇਟ ਆਊਟ, ਸਾਡੇ ਘਰੋਂ ਬਾਹਰ ਹੋ ਜਾਓ, ਗੇਟਾਂ ਤੋਂ, ਸਾਡੇ ਪਿੰਡ ਚੋਂ ਹੀ ਬਾਹਰ ਹੋ ਜਾਓ, ਨੋ it is not.
ਹਾਂ, ਹੁਣ ਹੈਗਾ ਨਿਕਲੋ। ਹਾਂ। ਅੱਛਾ, Bus.
ਬਸ ਇੰਨਾ ਤੁਹਾਡਾ ਕੰਮ ਹੀ ਹੋ ਗਿਆ।
ਨੋ it is not. ਠੀਕ ਹੈ।
ਯਾਰ ਬੜਾ ਜਾ ਹੋਇਆ ਭੈਣ, ਪੈਸੇ ਕੋਲੇ ਨੇ ਵੀ ਹੁਣ ਕਿੱਧਰੋਂ ਜਾਈਏ।
ਹੂੰ।
ਤੁਰ ਪਏ ਭਾਈ, ਨਿਕਲ ਗਏ ਉੱਥੋਂ। ਜਦੋਂ ਹੁਣ ਦੇਖ ਲਓ ਨਾ, ਹੁਕਮ ਸੀ ਰਾਜੇ ਦਾ, ਮੰਨਣਾ ਹੀ ਪੈਣਾ ਸੀ ਉਹਨਾਂ ਨੂੰ।
ਠੀਕ ਹੈ।
ਆਹ ਪੈਸੇ ਮੋੜਨ ਜੋਗੇ ਗੱਲਾਂ ਹੋ ਗਈਆਂ, ਵਾਅਦਾ ਪੂਰਾ।
ਠੀਕ ਠੀਕ ਹੈ।
ਉਹ ਭਾਈ ਅਗਲੇ ਪਿੰਡ ਆ ਗਏ, ਕਹਾ ਤੇਲੀਆਂ ਦਾ ਘਰ ਸੀ ਫਿਰਨੀ ਦੇ ਉੱਤੇ ਹੀ।
ਹੂੰ।
ਤੇਲੀਆਂ ਦਾ ਜਦੋਂ ਘਰ ਸੀ, ਪੁਰਾਣੇ ਸਮੇਂ ਦੀ ਗੱਲ ਆ ਕਿ ਤੇਲੀ ਤੇਲ ਕੱਢ ਦਿੰਦੇ। ਹੁਣ ਤਾਂ ਚਲੋ ਹਰੇਕ ਹੀ ਕੋਹਲੂ ਲਾਈ ਬੈਠਾ, ਅੱਗੇ ਜਿਹੋ ਜਿਹੀ ਜਾਤ ਆ ਉਹੋ ਜਿਹੀ ਕਿੱਤਾ ਹੁੰਦਾ ਬਾਈ।
ਕਿੱਤਾ ਹੁੰਦਾ ਸੀ।
ਇਹ ਜਾਤਾਂ ਵੀ ਉੱਥੇ ਬਣੀਆਂ ਨੇ, ਹੋਰ ਕੋਈ ਜਾਤ ਦੇ ਵਿੱਚ ਕੁਛ ਨਹੀਂ ਹੈਗਾ ਬੜਿਆ ਵਾ।
ਠੀਕ ਹੈ।
ਬਣੀ ਹੋਈ ਤਾਂ ਹੈ, ਜੇ ਜ਼ਿਮੀਂਦਾਰ ਖੇਤੀ ਕਰਨ ਲੱਗ ਗਿਆ ਉਹ ਜ਼ਿਮੀਂਦਾਰ ਬਣ ਗਿਆ, ਪਰ ਜਾਂ ਬਾਤਾਂ ਤੁਸੀਂ ਭਾਂਡੇ ਬਣਾਉਣ ਦੀ ਘੁਮਿਆਰ ਬਣ ਗਏ।
ਠੀਕ ਹੈ।
ਚਲੋ ਇੱਧਰ ਨੂੰ ਤਾਂ ਆਪਾਂ ਵੀਡੀਓ ਲੰਮੀ ਹੋ ਜਾਂਦੀ ਆ, ਫਿਰ ਆਪਾਂ ਫਿਰ ਕਦੇ ਗੱਲ ਕਰਾਂਗੇ।
ਅੱਛਾ।
ਭਾਈ ਤੇਲੀ ਨੂੰ ਕਹਿੰਦੇ ਵੀ ਸਾਂਸੀ ਨੇ ਰਾਤ ਕੱਟਣੀ ਆ ਵੀਰੇ।
ਠੀਕ ਹੈ।
ਉਹ ਕਹਿੰਦਾ ਯਾਰ ਵੀ ਮੈਂ ਤਾਂ ਦੇਖ ਲਓ ਗਰੀਬ ਬੰਦਾ, ਵੀ ਤੇਲ ਕੱਢ ਕੇ ਨਿਰਵਾਹ ਕਰਦਾ, ਦੋ ਪੀਪੇ ਕੱਢਦਾ, ਉਹੀ ਵੇਚਦਾ, ਉਹੀ ਰੋਟੀ ਪਾਣੀ ਜਵਾਕਾਂ ਨੂੰ ਖਵਾਉਣਾ, ਕੁਛ ਝੋਟਿਆਂ ਨੂੰ ਪਾ ਦੇਣਾ, ਦੋ ਝੋਟੇ ਰੱਖੇ ਹੋਏ ਨੇ ਮੇਰੇ, ਵੀ ਮੇਰੇ ਕੋਲੇ ਕਿਹੜਾ ਤਬੇਲਾ।
ਹੂੰ।
ਉਹ ਕਹਿੰਦਾ ਯਾਰ ਇੱਥੇ ਤੇਰੇ ਝੋਟਿਆਂ ਕੋਲੇ ਅਸੀਂ ਤਾਂ ਸੌਂ ਜਾਂਗੇ ਨੇੜੇ ਹੀ ਇਹਨਾਂ ਦੇ, ਵੀ ਜਾਨੂੰ ਥੋੜਾ ਹੀ ਸੌਂ ਦੇ ਦੇ, ਜਾਂ ਜਿਹੋ ਜਿਹੀ ਤੇਰੇ ਰੁੱਖੀ ਮੁੱਛੀ ਪੱਕਦੀ ਆ ਰੋਟੀ ਚਾਰ ਨਾ ਜਾਂ ਇਹ ਕਹਿਣਾ ਹੈਗੀ ਦੇ ਦੇ ਤੂੰ, ਪੈਸੇ ਲੈਣੇ ਹੱਥੋਂ ਪੈਸੇ ਲੈ ਲਾ।
ਹਾਂ। ਹੂੰ, ਉਹ ਅਸੀਂ ਵੀ ਭਾਈ ਛਕ ਲਾਂਗੇ।
ਉਹ ਭਾਈ ਕੋਲੇ ਸੀ, ਦੇਖ ਲੈ ਪੈਸਾ ਬੋਲਦਾ।
ਹਾਂ, ਪੈਸੇ ਕੋਲੇ ਤੀ। ਹਾਂ, ਠੀਕ ਹੈ।
ਤੇ ਤੇਲੀ ਕਹਿੰਦਾ ਵੀ ਪੈਸਾ ਤਾਂ ਨਹੀਂ ਮੈਂ ਲੈਂਦਾ ਮਿੱਤਰੋ ਤੋਂ ਕੋਈ, ਜਿਹੋ ਜਿਹਾ ਅੰਨ ਪਾਣੀ ਮੇਰੇ ਘਰੇ ਬਣੂਗਾ ਵੀ ਮੈਂ ਤੁਹਾਨੂੰ ਛਕਾ ਦੂੰ, ਤਿਆਰ ਆ ਛਕਾਉਣ ਨੂੰ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਨੋ ਟੈਨਸ਼ਨ ਆ।
ਹੂੰ। ਹੂੰ।
ਤੇ ਜੀ ਪੈ ਗਏ ਭਰਾਵਾ ਉਹ।
ਠੀਕ ਹੈ।
ਉਹ ਸਤਯੁਗ ਦਾ ਸਮਾਂ ਸੀਗਾ ਜਦੋਂ ਝੋਟੇ ਆਪਸ ਵਿੱਚ ਹੀ ਗੱਲਾਂ ਕਰਦੇ ਨੇ ਰਾਤ ਨੂੰ ਟਿਕੀ ਰਾਤ ਤੋਂ।
ਹੂੰ। ਅੱਛਾ।
ਉਹਦੀ ਇੱਕ ਬੰਦੇ ਦੀ ਅੱਖ ਖੁੱਲ ਗਈ, ਉਹਨੇ ਦੂਜੇ ਨੂੰ ਵੀ ਐਂ ਠਾਲਤਾ, ਮਤਲਬ ਕਹਿੰਦਾ ਸੁਣੋ ਮੇਰੇ ਆਹ ਝੋਟੇ ਗੱਲਾਂ ਕਰ ਦਿੰਦੇ ਆ।
ਅੱਛਾ।
ਇੱਕ ਝੋਟਾ ਦੂਜੇ ਝੋਟੇ ਨੂੰ ਕਹਿੰਦਾ ਯਾਰ ਜਿਹੜਾ ਰਾਜੇ ਦਾ ਫਲਾਨਾ ਹਾਥੀ ਹੈ, ਵੀ ਇਹਨੇ ਸਾਨੇ ਮੇਰੇ ਤੋਂ ਕਰਜ਼ਾ ਲਿਆ ਸੀ ਪਿਛਲੇ ਜਨਮ 'ਚ,
ਹੂੰ। ਠੀਕ ਹੈ।
ਵੀ ਇਹਨੇ ਮੋੜਿਆ ਨਹੀਂ।
ਅੱਛਾ।
ਨਾ ਮੱਥੇ ਲੱਗਦਾ, ਕਹਿੰਦਾ ਮੋੜਿਆ ਨਹੀਂ। ਤੇ ਕਹਿੰਦਾ ਵੀ ਫਿਰ ਕਹਿੰਦਾ ਵੀ ਜੇ ਆਪਣਾ ਮੋੜ ਦੇਵੇ, ਕਹਿੰਦਾ ਆਪਾਂ ਇਹਦਾ ਦੇ ਦਈਏ ਤੇਲੀ ਦਾ ਕਰਜ਼ਾ, ਵੀ ਆਪਣਾ ਮੁਕਤ ਹੋ ਜੀਏ ਆਪਾਂ।
ਹਾਂ।
ਕਹਿੰਦਾ ਵੀ ਠੀਕ ਆ ਤੇਰੀ ਗੱਲ। ਕਹਿੰਦਾ ਚੱਲ ਕੋਈ ਨਾ ਸੋਚਦਾ। ਉਹ ਦੂਜਾ ਝੋਟਾ ਬੋਲਦਾ, ਕਹਿੰਦਾ ਯਾਰ ਤੈਂ ਤਾਂ ਤੇਲੀ ਦੇ ਤਾਂ ਦੇਣੇ ਨੇ, ਰਾਜੇ ਦੇ ਹਾਥੀ ਦੇ ਲੈਣੇ ਨੇ।
ਹੂੰ। ਹੂੰ। ਹੂੰ।
ਕਹਿੰਦਾ ਯਾਰ ਮੈਂ ਤੇਲੀ ਦਾ ਦੇਣਾ ਹੀ ਥੋੜਾ ਜਿਹਾ ਕਰਜ਼ਾ, ਜੇ ਕਹਿੰਦਾ ਤੂੰ ਕੱਲ ਨੂੰ ਕੱਖ ਪੱਠਾ ਨਾ ਖਾ, ਮੈਂ ਇਹਦੇ ਤੇ ਦਿਹਾੜੀ ਕੱਲਾ ਹੀ ਲਾ ਦਿਆਂ ਕੋਹਲੂ ਤੇ, ਤਾਂ ਮੈਂ ਮੁਕਤ ਹੋ ਜੂ, ਨਿਬੜ ਜੂ।
ਹਾਂ, ਮੇਰਾ ਕੰਮ ਨਿਬੜ ਜੂ। ਹੂੰ।
ਉਹ ਕਹਿੰਦਾ ਇਹ ਕਿੱਡੀ ਗੱਲ ਆ ਯਾਰ, ਕਹਿੰਦਾ ਆਪਾਂ ਹੁਣ ਇੰਨਾ ਚਿਰ ਇਕੱਠੇ ਰਹਿਣਾ, ਜੇ ਤੂੰ ਮੁਕਤ ਹੁੰਨਾ ਹੈ ਬਈ ਤੂੰ ਹੋਰ ਕੀ ਲੈਣਾ ਆਪਾਂ ਰੱਬ ਤੋਂ।
ਹਾਂ, ਠੀਕ ਹੈ।
ਕਹਿੰਦਾ ਟੈਨਸ਼ਨ ਨਹੀਂ ਨਾ ਲੈ, ਆਪਾਂ ਕੱਖ ਪੱਠਾ ਨਹੀਂ ਖਾਂਦੇ, ਕਹਿੰਦਾ ਆਪਾਂ ਗਾਲੀ ਵੀ ਨਹੀਂ ਕਰਦੇ, ਭਾਵੇਂ ਚ ਮੁੜਕੜੀ ਮਾਰ ਕੇ ਬੈਠੇ ਰਹਾਂਗੇ, ਕੰਮ ਕਰੀਏ।
ਬਹਿ ਜਾਂਗੇ ਮੌਜ ਨਾਲ, ਤੂੰ ਆਪਦਾ ਕੰਮ ਕਰ।
ਕਹਿੰਦਾ ਝੋ ਜੋ ਹੁਣ ਬਿਮਾਰ ਨੂੰ ਤਾਂ ਨਹੀਂ ਆਪਾਂ ਨੂੰ ਜੋੜ ਲੂ, ਜੇ ਜੋੜੂ ਕਹਿੰਦਾ ਆਪਾਂ ਤੁਰਦੇ ਹੀ ਨਹੀਂ।
ਹਾਂ, ਤੁਰਦੇ ਨਹੀਂ। ਹਾਂ
ਹਾਂ ਠੀਕ ਆ। ਚੱਲ ਭਾਈ ਤੇਲੀ ਨੇ ਦਾਣਾ ਫੱਕਾ ਕੱਖ ਪੱਠਾ ਪਾਇਆ ਤੜਕੇ ਚਾਰ ਵਜੇ ਉੱਠ ਕੇ, ਕਿਉਂਕਿ ਵੀ ਤੜਕੇ ਟਾਈਮ ਨਾਲ ਆਪਾਂ ਹੱਕਾਂਗੇ ਆਪਦਾ ਖੋਲੂ।
ਹੂੰ।
ਉਹੀ ਗੱਲ ਭਾਈ ਝੋਟੇ ਨੇ ਤਾਂ ਕੱਖ ਪੱਠਾ ਕੁਛ ਨਹੀਂ ਖਾਦਾ ਪੀਤਾ ਭਾਈ,
ਹੂੰ।
ਉਕਣੀ ਬੈਠਾ ਮੁੜਕੜੀ ਜੀ ਮਾਰੀ।
ਹੂੰ।
ਤੇਲੀ ਜਦੋਂ ਆਇਆ, ਤੇਲੀ ਨੇ ਦੇਖਿਆ ਵੀ ਭੈਣ ਦਾ ਕਹਿੰਦਾ ਪੈ ਗਿਆ ਵੀ ਸੁੱਤਾ, ਹੁਣ ਕੀ ਬਣੂ ਆਪਣਾ।
ਹੂੰ ਹੂੰ।
ਚਲੋ ਕਹਿੰਦਾ ਇਹਨੂੰ ਇੱਕ ਨੂੰ ਜੋੜ ਕੇ ਬਿੰਡੀ ਪਾ ਕੇ ਕੁਛ ਨਾ ਕੁਛ ਤਾਂ ਕਰੀਏ, ਥੋੜਾ ਬਹੁਤਾ ਜਿੰਨਾ ਕੁ ਹੋਊ ਉਨਾ ਕੁ ਤਾਂ ਕਰਾਂਗੇ।
ਕਰੀਏ ਕੰਮ ਤਾਂ ਕਰਦੇ ਹੋਈਏ। ਠੀਕ ਹੈ।
ਚਲੋ ਭਾਈ ਉਹਨੇ ਇੱਕ ਝੋਟੇ ਤੇ ਬਿੰਡੀ ਪਾ ਕੇ ਕੋਲੂ ਜੋੜਤਾ।
ਠੀਕ ਹੈ।
ਉਹ ਬੰਦੇ ਭਾਈ ਉੱਥੇ ਹੀ ਦੇਖੀ ਜਾਂਦੇ ਨੇ, ਗੇੜੇ ਦੇਈ ਜਾਂਦੇ ਨੇ। ਤੇ ਉਹਨੇ ਕੱਢਿਆ
ਹੂੰ ਹੂੰ।
ਤੇ ਭਾਈ ਉਹੀ ਗੱਲ ਹੋ ਗਈ,
ਸਾਰੀ ਦਿਹਾੜੀ ਲੰਘ ਗਈ, ਆਥਣ ਹੋ ਗਿਆ,
ਲੰਘ ਗਈ, ਆਥਣ ਹੋ ਗਿਆ। ਤਾਂ ਭਾਈ ਝੋਟਾ ਮਰ ਗਿਆ ਜੀ,
ਕੰਮ ਨਿਬੇੜ ਕੇ ਝੋਟਾ ਮਰ ਗਿਆ।
ਮਰ ਗਿਆ ਜੀ, ਉਹ ਨਿਬੜ ਗਿਆ।
ਠੀਕ ਆ।
ਉਧਰੋਂ ਉਹ ਵੀ ਬਤੰਦਰ ਗਏ, ਉਹ ਵੀ ਉੱਥੇ ਨੇ ਤੇਲੀ ਨੂੰ ਕਹਿੰਦੇ ਵੀ ਅਸੀਂ ਤਾਂ ਅੱਜ ਦੀ ਰਾਤ ਹੋਰ ਕੱਢਣੀ। ਉਹ ਕਹਿੰਦਾ ਯਾਰ ਤੁਹਾਡੇ ਨਾਲ ਇੱਕ ਰਾਤ ਦਾ ਵਾਅਦਾ ਹੋਇਆ ਸੀ।
ਹਾਂ
ਉਹ ਭਾਈ ਮਿੰਨਤਾਂ ਦਾ ਕਰਨ ਲੱਗ ਗਏ, ਕਹਿੰਦੇ ਯਾਰ ਅਸੀਂ ਰਹਿਣਾ।
ਹਾਂ
ਚੱਲ ਕਹਿੰਦਾ ਭਾਈ ਰਹਿ ਪਓ, ਮੈਂ ਤਾਂ ਕੀ ਕਹਿਣਾ ਵੀ ਤੁਹਾਨੂੰ ਮੈਂ ਕੱਲ ਵੀ ਕਹਿੰਦੇ ਮੇਰਾ ਨੁਕਸਾਨ ਹੋ ਗਿਆ। ਚੱਲ ਉਹਨਾਂ ਦਾ ਦੁੱਖ ਜਦੋਂ ਬੜਾ ਬੰਦੇ ਦਾ ਹੋਰ ਮਨ ਜਿਹਾ ਬਦਲ ਗਿਆ।
ਹਾਂ ਵੀ ਚੱਲ ਬੰਦਾ ਦੁੱਖ ਮਨਾਉਂਦਾ ਜਦੋਂ ਬੰਦਾ ਦੁੱਖ ਮਨਾਉਂਦਾ।
ਹਾਂ ਵੀ ਚੱਲ ਰਹਿ ਪਓ ਕੋਈ ਗੱਲ ਨਹੀਂ।
ਠੀਕ ਹੈ।
ਜੋ ਦੁੱਖ ਬਣਾਇਆ ਉਹਨਾਂ ਨੇ, ਕਹਿੰਦਾ ਯਾਰ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ।
ਠੀਕ ਹੈ।
ਸਾਲੇ ਤੜਕੇ ਉੱਠ ਕੇ ਕਹਿੰਦੇ ਉਹਨੂੰ, ਕਹਿੰਦੇ ਯਾਰ ਆਹ ਜਿਹੜਾ ਝੋਟਾ ਦੂਜਾ ਵੇਚ ਦੇ ਤੂੰ, ਸਾਨੂੰ ਦੇ ਦੇ।
ਹੂੰ ਹੂੰ।
ਕਹਿੰਦੇ ਭੈਣ ਯਾਰ ਚੰਗਾ ਮੁੱਲ ਪਾਉਂਦੇ ਤੁਸੀਂ ਮੇਰੀਆਂ ਦੋ ਰਾਤਾਂ ਗੜਾਈਆਂ ਦਾ, ਇੱਕ ਤਾਂ ਮੇਰਾ ਮਰ ਗਿਆ, ਦੂਜਾ ਤੁਸੀਂ ਕਹਿੰਦੇ ਮੈਨੂੰ ਦੇ ਦੇ, ਮੇਰਾ ਤਾਂ ਬੱਚੇ ਭੁੱਖੇ।
ਹਾਂ ਠੀਕ ਆ।
ਮੈਂ ਉਹ ਕਹਿੰਦਾ ਪੈਸੇ ਚੱਕ ਤੂੰ ਨਵੇਂ ਲਿਆ, ਦੋ ਛੱਡ ਚਾਰ ਲਿਆ ਜਾਏ,
ਹੂੰ। ਅੱਛਾ, ਇਹ ਸਾਨੂੰ ਦੇ।
ਇਹ ਸਾਨੂੰ ਦੇ ਦੇ। ਤੇਰਾ ਇੱਕ ਮਰ ਗਿਆ ਅਸੀਂ ਲੈਣਾ, ਤੂੰ ਝੋਟੀ ਚਾਰ ਲਿਆ, ਦੋ ਨੂੰ ਅੱਜ ਜੋੜਾ ਕਰ, ਦੋ ਨੂੰ ਕੱਲ ਨੂੰ ਜੋੜ ਲਿਆ ਕਰੀ।
ਠੀਕ ਆ।
ਉਹ ਤੂੰ ਟਰਨ ਬਾਈ ਟਰਨਾ ਬਣਾ ਲਾ, ਮੰਨ ਲਾ ਦੋ ਹਜ਼ਾਰ ਦੇ ਆਉਂਦੇ ਨੇ ਦੋ, ਤੂੰ ਪੰਜ ਹਜ਼ਾਰ ਚੱਕ, ਵਧੀਆ ਹੀ ਨਹੀਂ ਉਦੋਂ ਹਾਂ ਐਡਵਾਂਸ ਹੀ ਦੇ ਦਸ ਹਜ਼ਾਰ।
ਹਾਂ। ਹੂੰ। ਲੈ ਆਈ ਪੂਰੇ ਟੌਪ ਦੇ ਪੈਸੇ ਹੈਗੇ ਇਹਦੇ ਕੋਲ। ਹੂੰ।
ਤੇਲੀ ਨੂੰ ਵੀ ਖੁਸ਼ੀ ਹੋ ਗਈ ਵੀ ਗੱਲ ਪੱਕੀ ਆ ਯਾਰ, ਦੋ ਜੋੜ ਲਿਆ ਕਰਾਂ ਜੇ ਕੋਈ ਢਿੱਲ ਮੱਠ ਹੋਇਆ ਕਰੂਗੀ
ਹਾਂ।
ਤਾਂ ਵੀ ਕੀ ਹੈ।
ਠੀਕ ਹੈ।
ਉਹਨਾਂ ਨੂੰ ਬਿਜਲੀ ਕਹਾਣੀ ਦਾ ਪਤਾ ਨਹੀਂ ਸੀ ਵੀ ਵਿੱਚੋਂ ਰੰਗ ਕੀ ਕਰਵਾ ਨੇ।
ਜੇ ਜਿਹੜੀ ਉਹਨਾਂ ਨੇ ਸੁਣੀ ਆ ਰਾਤ ਨੂੰ।
ਸੁਣੀ ਗੱਲ ਰਾਤ ਦੀ
ਹੂੰ।
ਭਾਈ ਤੇਲੀ ਨੂੰ ਕਹਿੰਦੇ ਹੁਣ ਅਸੀਂ ਪੰਜ ਚਾਰ ਦਿਨ ਰਹਾਂਗੇ ਵੀ ਇੱਥੇ ਹੋਰ, ਤੂੰ ਪੈਸੇ ਚੱਕ, ਗੱਲ ਹੀ ਕੋਈ ਨਹੀਂ, ਤੂੰ ਟੈਨਸ਼ਨ ਕਾਹਦੀ ਲੈਣਾ, ਖਰਚਾ ਪਾਣੀ ਚੱਕ, ਜਵਾਕਾਂ ਲਿਆ ਰਾਸ਼ਨ ਪਾਣੀ,
ਅੱਛਾ। ਹਾਂ, ਪੂਰਾ ਫੁੱਲ ਪੈਸੇ ਹੈਗੇ ਤੀ ਰਾਜੇ ਦੇ ਦੀ।
ਪੈਸੇ ਬੋਲਦੇ ਹੀ ਦੇ ਲਾ ਭਾਈ, ਪੈਸੇ ਦੇ ਤੇ ਉਹਨੂੰ ਰਾਸ਼ਨ ਪਾਣੀ ਲਿਆਂਦਾ ਤੇਲੀ ਨੇ।
ਹੂੰ।
ਚੱਲ ਕਹਿੰਦੇ ਆਪਾਂ ਰਿਸ਼ਤੇਦਾਰੀ ਵਾਂਗੂ ਵਰਤਿਆ ਕਰਾਂਗੇ, ਆਪਾਂ ਭਾਈ ਬਣ ਗਏ।
ਠੀਕ ਆ।
ਤੇਲੀ ਕਹਿੰਦਾ ਚੱਲ ਠੀਕ ਹੈ, ਤੁਹਾਡੀ ਮਰਜ਼ੀ ਆ।
ਹਾਂ।
ਉਹਨਾਂ ਨੇ ਆਪਣਾ ਪਿੰਡ ਥੇ ਦੱਸਤਾ ਨਾ ਉੱਥੇ, ਕਹਿੰਦੇ ਯਾਰ ਸਾਡੇ ਕੋਲੇ ਅਸੀਂ ਤੇਰੀ ਸੇਵਾ ਕਰਾਂਗੇ ਅਸੀਂ, ਨਾਲੇ ਤੇਰਾ ਤੇਲ ਪਕਾਵਾਂਗੇ, ਗਾਹਕ ਬਣਾਵਾਂਗੇ ਸਾਡੇ ਏਰੀਏ 'ਚ।
ਠੀਕ ਹੈ। ਠੀਕ ਹੈ।
ਨਹੀਂ ਠੀਕ। ਚੱਲ ਹੁਣ ਦੁਕਾਨਦਾਰ ਨੂੰ ਤਾਂ ਹੁੰਦਾ ਵੀ ਆਪਣਾ ਗਾਹਕ ਬਣੇ ਹਰ ਬੰਦੇ ਨੂੰ।
ਬਣੇ, ਸਹੀ ਗੱਲ, ਸਹੀ ਗੱਲ ਆ।
ਭਾਈ ਮਕਾ ਗੱਲ ਝੋਟਾ ਉਹਨਾਂ ਤੋਂ ਖਰੀਦਿਆ ਵਾ ਤਾਂ ਉਧਰੋਂ ਭਾਈ ਢੋਲ ਵਾਲੇ ਨੂੰ ਕਹਿੰਦੇ ਵੀ ਢੋਲ ਵਜਾ ਦੇ, ਵੀ ਰਾਜੇ ਦੇ ਹਾਥੀ ਨਾਲ ਸਿੱਧਾ ਝੋਟਾ ਲਾਉਣਾ ਆਊਗਾ।
ਅੱਛਾ, ਰਾਜੇ ਦੇ ਹਾਥੀ ਨਾਲ ਸਾਡੇ ਵਾਲਾ ਝੋਟਾ ਲੜੂ, ਪੰਗੇ ਲੈਂਦੇ ਤੇ ਪੂਰੇ।
ਹਾਂ ਪੂਰੇ ਹੀ।
ਹੂੰ।
ਹੁਣ ਜਿਹੜੇ ਤਮਾਸ਼ਗਿਰੀ ਛੱਤ ਵਾਲੇ ਹੁੰਦੇ ਨੇ ਲੋਕ ਕਹਿੰਦੇ ਮੇਰੇ ਸਾਲੇ ਕਮਲੇ ਬੰਦਾ ਨੇ ਤੇਲੀ ਤੋਂ ਝੋਟਾ ਲਿਆ, ਝੋਟੇ ਦਾ ਹਾਥੀ ਨਾਲ ਕੀ ਮੇਲ ਹੈ।
ਜਿਵੇਂ ਆਪਾਂ ਨੂੰ ਕਹਿੰਦੇ ਨੇ।
ਹਾਂ ਵੀ ਝੋਟੇ ਨਾਲ ਤਾਂ ਹਾਥੀ ਦਾ ਕੋਈ ਮੇਲ ਨਹੀਂ, ਹਾਥੀ ਮਾਰ ਦੂ ਝੋਟੇ ਨੂੰ।
ਅੱਛਾ। ਹੂੰ।
ਉਹ ਵਿੱਚ ਜਿਹੜੇ ਸਿਆਣੇ ਬੰਦੇ ਨੂੰ ਕਹਿੰਦੇ ਵੀ ਝੋਟਾ ਝੋਟਾ ਹੀ ਹੁੰਦਾ, ਹਾਥੀ ਹਾਥੀ ਹੁੰਦਾ, ਵੀ ਪਤਾ ਨਹੀਂ ਵੀ ਕੀ ਹਿਸਾਬ ਦਾ ਉਹ, ਆਪਾਂ ਲੈਣਾ ਕੀ ਇਹ ਗੱਲਾਂ ਤੋਂ।
ਹੂੰ।
ਅਗਲੇ ਦੀਆਂ ਅਗਲੇ ਹੀ ਜਾਣੇ।
ਠੀਕ ਹੈ।
ਸਿਆਣੇ ਬੰਦੇ ਵੀ ਹੁੰਦੇ ਨੇ, ਦੇਖ ਲਾ।
ਠੀਕ ਹੈ।
ਭਾਈ ਰਾਜਾ ਵੀ ਬਹੁਤ ਹਰਖ ਚੜ ਗਿਆ।
ਹੂੰ।
ਕਹਿੰਦੇ ਯਾਰ ਬੰਦੇ ਕਹੇ ਜਿਹੇ ਨੇ।
ਹੂੰ।
ਕਹਿੰਦੇ ਵੀ ਸ਼ਰਤ ਇੰਨੇ ਨੇ ਪੈਸੇ ਲਾਵਾਂ, ਕਹਿੰਦੇ ਬਿਲਕੁਲ ਲਾ ਲਓ। ਉਹ ਕਹਿੰਦਾ ਨਗਦ ਰੁਪਈਏ ਧਰਾਉਂ, ਉਹ ਕਹਿੰਦੇ ਧਰ ਦਿਆਂਗੇ।
ਠੀਕ ਹੈ।
ਉਹ ਹੋਰ ਰਿਆਸਤ ਦਾ ਰਾਜਾ ਸੀ, ਉਹ ਰਿਆਸਤ ਦਾ ਰਾਜਾ ਨਹੀਂ ਸੀਗਾ।
ਠੀਕ ਹੈ।
ਧਰਤੇ ਭਾਈ ਪੈਸੇ।
ਹੂੰ।
ਸਾਂਝਾ ਬੰਦਾ ਸੱਦ ਕੇ
ਹੂੰ।
ਧਰੇ ਵੇ ਜੀ ਪੈਸੇ, ਉਧਰੋਂ ਆਪਦਾ ਝੋਟਾ ਲਿਆਏ।
ਰਾਜਾ ਹਾਥੀ ਲੈ।
ਰਾਜ ਹਾਥੀ ਆ ਗਿਆ। ਹੁਣ ਭਾਵੇਂ ਤਮਾਸ਼ਗਿਰੀ, ਢੋਲ ਵੱਜੇ, ਮੜੀ ਫਿਰ ਇਕੱਠ ਹੋ ਗਿਆ ਲਾਮਾ ਪਿੰਡਾਂ ਦਾ, ਬਹੁਤ ਟੂਰਨਾਮੈਂਟਾਂ ਦੇ ਜਿਵੇਂ ਹੁੰਦਾ।
ਹਾਂ।
ਜਦੋਂ ਭਾਈ ਝੋਟੇ ਨੇ ਮਿਲਾਈ ਅੱਖ ਹਾਥੀ ਨਾਲ, ਹਾਥੀ ਦਾ ਭੈਣਾ ਪੱਥਰੇ ਤੋੜ ਗਿਆ।
ਹੂੰ।
ਹੁਣ ਚੋਰ ਬੰਦਾ ਕਿੱਥੇ ਖੜੇ?
ਕਿੱਥੇ ਖੜੇ, ਹਾਂ, ਦੇਣਾ ਤੇ ਪਿਛਲੇ ਜਨਮ ਦਾ।
ਹੂੰ।
ਠੀਕ ਹੈ।
ਭਾਈ ਮੜੀਹਰ ਨੇ ਰੌਲਾ ਚੱਕਦਾ, ਕਹਿੰਦੇ ਰਾਜੇ ਦਾ ਹਾਥੀ ਹਾਰ ਗਿਆ, ਰਾਜਾ ਦਾ ਹਾਥੀ ਹਾਰ ਗਿਆ। ਹੁਣ ਭੈਣਾ ਰਾਜਾ ਸੀ, ਆਖਰ ਨੂੰ ਮੌਕੇ ਦਾ ਮਾਲਕ ਸੀਗਾ ਉਹ।
ਹੂੰ।
ਕਹਿੰਦੇ ਵੀ ਦੁਬਾਰੇ ਦੇਖਾਂਗੇ ਜੱਟ ਅਸੀਂ ਤਾਂ, ਵੀ ਕਿਸੇ ਦੀ ਸ਼ਰਾਰਤ ਹੈ ਤਾਂ।
ਹਾਂ। ਹਾਂ, ਠੀਕ ਹੈ।
ਭਾਈ ਚਲੋ ਉੱਥੇ ਟਕਿਆ ਤੇ ਲੋਕ ਹੁਣ ਸਿਆਣੇ ਬੰਦੇ ਨੇ ਵੀ ਮੈਂ ਯਾਰ ਰਾਜਾ ਕੀ ਪਤਾ ਕੀ ਕਰਦੇ, ਕੋਲੂ ਸਹੀ ਭੀੜ ਤੋਂ ਜਾਣ ਦੋ ਤੁਸੀਂ।
ਹਾਂ।
ਕਮਲੇ ਹੁੰਦੇ ਨੇ ਇਹ ਰਾਜੇ।
ਠੀਕ ਹੈ।
ਕੰਨਾਂ ਦੇ ਕੱਚੇ ਨੇ, ਤੁਸੀਂ ਚੁੱਪ ਹੀ ਕਰ ਜਾਓ, ਜਿਹੜਾ ਹੋ ਗਿਆ ਕੁਝ ਹੋ ਗਿਆ।
ਹੂੰ।
ਵੀ ਝੋਟੇ ਦੇ ਹਾਥੀ ਦਾ ਮੇਲ ਹੀ ਕੋਈ ਨਹੀਂ, ਹੁਣ ਗਾਹਾਂ ਵਾਲੀ ਕਹਾਣੀ ਦਾ ਪਤਾ ਨਹੀਂ ਸੀ।
ਕਿਸੇ ਨੂੰ ਨਹੀਂ ਪਤਾ ਵੀ ਕੀ ਗੱਲ ਆ।
ਭਾਈ ਦੂਜੇ ਦਿਨ ਫੇਰ ਉਹੀ ਗੱਲ।
ਹੂੰ।
ਜਦੋਂ ਝੋਟੇ ਨੇ ਹਾਥੀ ਨਾਲ ਮਿਲਾਈ ਅੱਖ, ਹਾਥੀ ਫੇਰ ਪਾਰ ਗਿਆ।
ਹੂੰ।
ਹੁਣ ਚੋਰ ਬੰਦਾ ਕਿੱਥੇ ਖੜਦਾ?
ਸਹੀ ਗੱਲ ਹੈ।
ਤਾਂ ਕਿਸੇ ਤੋਂ ਪੈਸੇ ਲੈਣ, ਹੁਣ ਤੇਰੇ ਨਾਲ ਦੂਜੀ ਵੀ ਲੰਘੂ ਜਿੱਦਾਂ ਦੀ ਤੂੰ ਨਾਲ ਦਾ ਗਾਰੰਟੀ ਦਿੰਦਾ ਮੈਂ ਜਲਦੀ।
ਸਹੀ ਗੱਲ ਹੈ ਜੀ।
ਕਈ ਮੇਰੇ ਹੱਡ ਬੀਤੀਆਂ ਗੱਲਾਂ ਨੇ, ਇਹ ਬੰਦਾ ਤੋਂ ਆਪਾਂ ਲੈਣੇ ਵੀ ਨਾ ਦੇਣੇ ਵੀ ਨਾ, ਉਹ ਨਹੀਂ ਗੱਲ।
ਠੀਕ ਹੈ।
ਬੰਦਾ ਤੁਹਾਡੇ ਨਾਲ ਅੱਖ ਨਹੀਂ ਮਿਲਾਊ।
ਠੀਕ ਹੈ।
ਭਾਈ ਕੀ ਹੋਇਆ ਤੇਰਾ ਨੂੰ, ਤੀਜਾ ਚਾਂਸ ਰੱਖਦਾ, ਕਹਿੰਦੇ ਵੀ ਆਹ ਲਾਸਟ ਚਾਂਸ ਹੁਣ ਰਾਜਾ ਸੀ ਤਾਂ ਕਰਕੇ ਉਹ ਇੰਨੇ ਚਾਂਸ ਬਣ ਗਏ, ਨਹੀਂ ਤਾਂ ਕਿੱਥੇ ਬਣਦੇ ਸੀ।
ਹੂੰ।
ਕਹਿੰਦੇ ਵੀ ਅਸੀਂ ਨਹੀਂ ਤਾਂ ਇੰਨੇ ਪੈਸੇ ਚੱਕਾਂਗੇ।
ਹੂੰ।
ਹੁਣ ਨਿਬੜ ਗੱਲ, ਨਹੀਂ ਤੂੰ ਜੱਗ ਨਹੀਂ, ਜੇ ਤਾਂ ਤੇਰਾ
ਹਾਥੀ ਹਾਂ।
ਲੜਦਾ ਹੈ, ਤੇ ਤਾਂ ਠੀਕ ਹੈ।
ਹੂੰ।
ਲੜ ਕੇ ਕੋਈ ਕਿਸੇ ਨੂੰ ਜਿੱਤ ਲੈ, ਜੇ ਭੱਜਦਾ ਤਾਂ ਵੀ ਅਸੀਂ ਜਿੱਤਾ ਸਾਡੀ, ਜਦੋਂ ਸਾਡੇ ਖੜਦੇ ਨਹੀਂ ਮੂਹਰੇ ਝੋਟੇ ਦੇ।
ਹਾਂ। ਹਾਂ।
ਕਹਿੰਦਾ ਜੀ ਠੀਕ ਆ ਬਾਈ।
ਠੀਕ ਹੈ।
ਉਹੀ ਗੱਲ ਭਾਈ, ਜਦੋਂ ਆਹਮਣੋ ਸਾਹਮਣੇ ਹਾਥੀ ਫੇਰ ਭੱਜ ਗਿਆ ਪੈਂਦਾ।
ਹਾਥੀ ਨੇ ਭੱਜਣਾ ਹੀ ਸੀ ਭਾਈ।
ਭੱਜਣੀ ਹੂੰ, ਦੇਣਾ ਸੀਗਾ ਕਰਜ਼ਾ ਵਿਚਾਰੇ ਨੇ।
ਪਿਛਲੇ ਜਨਮ ਦਾ ਦੇਣਾ ਲੈਣਾ। ਹੂੰ।
ਭਾਈ ਰਾਜਾ ਨੇ ਬੜਾ ਅਜਬ ਹੋਇਆ ਭਾਈ, ਰਾਜੇ ਨੇ ਤਾਂ ਹਾਥੀ ਵੀ ਮਾਰਤਾ ਆ ਕੇ ਪਿੰਡ, ਉਹਨੂੰ ਹਾਰ ਹਾਰ ਪਸੰਦ ਨਹੀਂ ਸੀ ਰਾਜਾ ਨੂੰ ਆਉਂਦੀ।
ਹਾਂ, ਰਾਜਾ ਨੂੰ ਹਾਰ ਪਸੰਦ।
ਭਾਈ ਮੱਚਿਆ ਵਾ ਰਾਜਾ ਹੱਸ, ਰਾਜਾ ਪੂਰਾ ਪੂਰਾ ਦੁਖੀ।
ਹੂੰ।
ਹਾਥੀ ਮਾਰਤਾ ਉਧਰੋਂ ਭਾਈ। ਹਾਂ ਬੰਦੇ ਭਾਈ ਉੱਥੇ ਤੇਲੀ ਕੋਲੇ ਹਾਂ ਕਹਿੰਦੇ ਵੀ ਇਹਦਾ ਕੰਮ ਹੀ ਬਹੁਤ ਗਲਤ ਆ, ਹਲਕੀ ਬਹੁਤ ਵੱਡੀ ਆ ਜੀ, ਆਪਾਂ ਤਾਂ ਵੀ ਰਾਜੇ ਜਿਹੜੇ ਪੈਸੇ ਨੇ ਆਪਣਾ ਖੜਾ ਆਪਣਾ ਤਾਂ ਉਦੋਂ ਭੈੜੀ ਹੋਊ ਰਾਤੀ ਨੂੰ ਵੀ।
ਹਾਂ।
ਵੀ ਕੀ ਹੱਲ ਬਣੇ?
ਹੂੰ।
ਭਾਈ ਰਾਜੇ ਦੇ ਰਾਜ ਨੂੰ ਫੇਰ ਮੁੜ ਪਏ ਪੈਸੇ ਮੋੜਨ ਨੂੰ, ਉੱਥੋਂ ਜਿੱਤ ਲਏ ਦੀ ਪੈਸੇ, ਨਾਮ ਬਹੁਤ ਬੜਾ।
ਹਾਂ।
ਉਹਦਾ ਚਲੋ ਕਹਿੰਦੇ ਵੀ ਇਹ ਤਾਂ ਆਪਣੀ ਆਪਦੀ ਕਮਾਈ ਆ।
ਹਾਂ ਜਿੱਤੀ ਹੈ, ਹਾਂ।
ਵੀ ਇਹ ਤਾਂ ਆਪਾਂ ਜਿੱਤੀ ਹੈ। ਭਾਈ ਰਾਜੇ ਦੇ ਪੈਸੇ ਮੋੜਨ ਬਾਗੇ।
ਹੂੰ।
ਕਹਿੰਦੇ ਜੀ ਲਓ ਜੀ ਪੈਸੇ, ਵੀ ਅਸੀਂ ਤਾਂ ਰੱਖਣੇ ਨਹੀਂ, ਹੱਥ ਬੰਨ੍ਹ ਕੇ ਬੇਨਤੀਆਂ।
ਹੂੰ।
ਉਹ ਕਹਿੰਦਾ ਯਾਰ ਇਹ ਦਸ ਬਾਰਾਂ ਦਿਨ ਤਾਂ ਹੋਏ ਨੇ ਤੁਸੀਂ ਲੈ ਕੇ ਗਏ ਹੋ, ਪੰਦਰਾਂ ਦਿਨ ਹੋ ਗਏ ਹੋਣਗੇ ਵੱਧ ਤੋਂ ਵੱਧ।
ਠੀਕ ਆ।
ਹੁਣ ਐਡੀ ਛੇਤੀ ਤੁਸੀਂ ਮੋੜਨਾ, ਮੈਂ ਨਹੀਂ ਪੈਸੇ ਮੜਵਾਉਂਦਾ ਤੁਹਾਡੇ ਨਾਲ, ਇਹ ਤੋਂ ਗੱਲ ਹੀ ਹੋਈ ਆਪਣੀ।
ਹਾਂ, ਮੈਂ ਤਾਂ ਅਗਲੇ ਜਨਮ ਹੀ ਲਊ।
ਮੈਂ ਤਾਂ ਅਗਲੇ ਜਨਮ ਲਊ, ਤੁਹਾਨੂੰ ਕੋਈ ਵਿਆਜ ਨਹੀਂ, ਕੋਈ ਵਟੂ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਪੂਰੇ ਦੇ ਪੂਰੇ ਲੈਣੇ ਨੇ, ਲੈਣੇ ਵੀ ਅਗਲੇ ਜਨਮ 'ਚ ਨੇ।
ਠੀਕ ਆ। ਹੂੰ।
ਉਹ ਕਹਿਣ ਵੀ ਸਾਡੀ ਤੋਂ ਵਾ, ਸਾਡੀ ਮਾਂ ਦੀ ਤੋਂ ਵਾ, ਸਾਡੇ ਬਾਪ ਦੀ ਤੋਂ ਵਾ, ਪੈਸੇ ਵਾਪਸ ਲੈ ਲਓ।
ਮੈਂ ਪੈਸੇ ਲੈ ਲਾ। ਹੂੰ।
ਹੁਣ ਰਾਜਾ ਵੀ ਪੁੱਠਾ ਸੀ ਉਹਨਾਂ, ਮੈਂ ਮੈਂ ਲੈਂਦਾ ਨਹੀਂ ਪੈਸੇ।
ਹੂੰ। ਹੂੰ।
ਤਾਂ ਜੀ ਪੈਰੀਆਂ ਦਾੜੀਆਂ ਹੱਥਾਂ, ਉਹ ਕਹਿੰਦੇ ਵੀ ਤੁਸੀਂ ਐਸੇ ਤੁਹਾਨੂੰ ਕੀ ਹੋਇਆ, ਕਿੱਥੋਂ ਗਿਆਨ ਹੋ ਗਿਆ ਗੱਲ ਦਾ ਫਿਰ?
ਹਾਂ, ਹਾਂ।
ਫਿਰ ਭਾਈ ਉਹਨਾਂ ਨੇ ਗੱਲ ਸੁਣਾਈ ਉਹ ਸਾਰੀ ਜਿਹੜੀ ਉਹਨਾਂ ਨਾਲ ਬੀਤੀ ਦੀ ਹੱਡ ਬੀਤੀ, ਕਹਿੰਦਾ ਇੱਕ ਜੱਗ ਬੀਤੀ।
ਜਿਹੜੀ ਆਪਾਂ ਮੂਹਰੇ ਸੁਣਾਈ ਆ।
ਹਾਂ, ਹੱਡ ਬੀਤੀ ਤੇ ਜੱਗ ਬੀਤੀ।
ਠੀਕ ਹੈ।
ਉਹ ਭਾਈ ਰਾਜਾ ਰਾਜਾ ਕਹਿੰਦਾ ਪੁੱਤ ਤਾਂ ਹੀ ਤੇ ਤੁਹਾਨੂੰ ਦਿੰਨਾ ਵੀ ਕਿਸੇ ਦਾ ਪੈਸਾ ਮੁੱਕਰਨਾ ਨਹੀਂ, ਕਿਸੇ ਦਾ ਉਹ ਨਹੀਂ ਕਰਨਾ।
ਠੀਕ ਹੈ।
ਕਹਿੰਦਾ ਲੇਖਾ ਮਾਵਾਂ ਧੀਆਂ ਦਾ ਦੇਣਾ ਪੈਂਦਾ ਹਰ ਜਨਮ ਜਨਮ ਚ।
ਤਾਂਹੀਓ ਸਿਆਣੇ ਕਹਿੰਦੇ ਨੇ ਵੀ ਭਾਈ ਅਗਲੇ ਜਨਮ ਦੇਣਾ ਪਊ, ਇੱਥੇ ਵਾਲਾ ਇੱਥੇ ਹੀ ਨਿਬੇੜ ਦੇ।
ਹਾਂ, ਹੁਣ ਵਿੱਚ ਕਹਿੰਦੇ ਨੇ ਵੀ ਹੈ ਹੀ ਨਹੀਂ, ਹੈਗਾ ਸਭ ਕੁਛ ਆ, ਦੇਣਾ ਪੈਂਦਾ, ਫਿਰ ਹੱਥ ਕੋ ਕੇ ਛਿੱਤਰ ਖਾ ਕੇ ਦਿੰਦੇ ਆ, ਉਹ ਸਵਾਦ ਨਹੀਂ ਆਉਂਦਾ ਗੱਲ ਦਾ।
ਠੀਕ ਹੈ। ਠੀਕ ਹੈ।
ਆਪਾਂ ਇਹ ਕਹਿੰਦੇ ਵੀ ਕਿਸੇ ਦਾ ਭਰਾਵੋ ਪੈਸਾ ਨਾ ਮੁੱਕਰੋ, ਕਿਸੇ ਦੀ ਕੋਈ ਚੀਜ਼ ਮੋਟਰਸਾਈਕਲ ਕੋਈ ਸੰਦ ਧਾਰਾ ਲੈ ਲਿਆ, ਕੁਛ ਵੀ ਲੈ ਲਿਆ, ਕਹੀ ਖੁਰਪਾ ਜੋ ਵੀ ਆ, ਨਾ ਵੀ ਆਪਾਂ ਦੱਬ ਲਓ, ਇਹ ਕਿਹੜਾ ਹੁਣ ਭੁੱਲ ਗਿਆ ਉਹ ਦਾਤੀ ਲੈ ਲਈ।
ਠੀਕ ਹੈ। ਠੀਕ ਹੈ।
ਨਾ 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 ਨਾ, ਅਗਲੇ ਦੀ ਓਕਣੀ ਮੋੜ ਕੇ ਚਾਹੇ ਤੁਸੀਂ ਛੇ ਮਹੀਨੇ ਰੱਖ ਲਈ, ਸਾਲ ਰੱਖ ਲਈ, ਦੋ ਸਾਲ ਰੱਖ ਲਈ, ਆਪਾਂ ਨੂੰ ਇਹਦਾ ਪਤਾ ਨਾ ਵੀ ਉਹਦੀ ਦਾਤੀ ਹੈ ਇਹ, ਮੈਨੂੰ ਤਾਂ ਪਤਾ ਉਹ ਭੁੱਲ ਗਿਆ ਚਾਹੇ, ਪਰ ਉਹਦੀ ਓਕਣੀ ਮੋੜ ਕੇ ਉਹ ਇਹ ਲੇਖਾ ਚੋਖਾ ਦੇਣਾ ਪੈਂਦਾ, ਫੇਰ ਬੰਦਾ ਝਾਕਦਾ ਤਾਂ ਠਾਂ ਵਿੱਚ।
ਹੂੰ। ਹਾਂ, ਬਿਲਕੁਲ ਸਹੀ ਗੱਲ, ਸਹੀ ਗੱਲ ਹੈ।
ਇਹ ਜਾਣੀ ਆਪਾਂ ਇਹ ਗੱਲ ਦੇ ਹੱਕ 'ਚ ਹੈ ਨਹੀਂ, ਸਿਆਣੇ ਬਜ਼ੁਰਗਾਂ ਤੋਂ ਇਹ ਗੱਲਾਂ ਸੁਣਦੇ ਆ।
ਠੀਕ ਹੈ। ਠੀਕ ਹੈ। ਸੋ ਧੰਨਵਾਦ ਜੰਗ ਵੀਰੇ। ਵੀਡੀਓ ਵੀਰੇ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਸਾਡਾ ਚੈਨਲ ਹੈ Gogi Tibbe Wala, ਸਬਸਕ੍ਰਾਈਬ ਕਰਿਓ। ਬਹੁਤ ਹੀ ਕੰਮ ਦੀਆਂ ਵੀਡੀਓ ਪਾਉਂਦੇ ਹੁੰਦੇ ਹਾਂ ਅਸੀਂ। ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਸਾਡੀ ਵੀਡੀਓ ਤੋਂ ਕਿਸੇ ਨਾ ਕਿਸੇ ਨੂੰ ਕੋਈ ਸਿੱਖਿਆ ਮਿਲੇ, ਸਿੱਖਿਆਦਾਇਕ ਵੀਡੀਓ ਪਾਉਂਦੇ ਹਾਂ ਹਰ ਵਾਰੀ। ਸੋ ਦੋਸਤੋ, ਅਗਲੀ ਵੀਡੀਓ ਲੈ ਕੇ ਤੁਹਾਡੇ ਨਾਲ ਸਾਡੇ ਜੰਗ ਵੀਰੇ ਨੂੰ ਹਾਜ਼ਰ ਹੋਵਾਂਗੇ। ਉਦੋਂ ਲਈ ਦਿਓ ਇਜਾਜ਼ਤ। ਆਸ ਕਰਦੇ ਹਾਂ ਸਾਰੇ ਖੁਸ਼ ਹੋਵੋਗੇ ਤੇ ਹਾਸੇ ਖੇਡੇ 'ਚ ਹੋਵੋਗੇ। ਧੰਨਵਾਦ ਦੋਸਤੋ ਸਾਰਿਆਂ ਦਾ। ਸਤਿ ਸ੍ਰੀ ਅਕਾਲ ਦੋਸਤੋ।